ਇੱਕ ਉੱਥੇ ਘਟੀਆ ਰੈਫਰੀ ਸੀਗਾ, ਸੜਿਆ ਹੋਇਆ। ਉਹ ਬੰਦੇ ਨੇ ਟੀਮ ਕਟਾਈ ਆ, ਆਪਦੇ ਏਰੀਏ ਦਾ ਪੱਖ ਕੀਤਾ। ਜੇ ਤੁਸੀਂ ਆਪਦੇ ਏਰੀਏ ਦਾ ਹੀ ਪੱਖ ਕਰਨਾ ਹੁੰਦਾ ਬਈ, ਪੋਸਟਰ ਤੇ ਸਿੱਧਾ ਲਿਖ ਦਿਆ ਕਰੋ, ਦੁਆਬੇ ਵਾਲੇ ਖੇਡਣਗੇ, ਮਾਲਵੇ ਵਾਲੇ ਨਾ ਆਉਣ। ਅਸੀਂ ਨਾ ਆਈਏ ਬਈ ਇੰਨਾ ਖਰਚਾ ਕਰਕੇ। ਸਲੇਮਪੁਰ ਜਲੰਧਰ 'ਚ 65 ਕਿਲੋ ਵੈਸਟਰਨ ਮੋਟਰਸਾਈਕਲ ਸੀਗੇ ਤੇ ਆਪਣੀ ਟੀਮ ਬਣੀ ਸੀਗੀ ਜੰਡਾਂ ਵਾਲੇ ਦੀ। ਤੇ ਉਹ ਬੰਦੇ ਦਾ ਕੰਡਾ ਗਲਤ ਸੀਗਾ ਬਈ। ਉਹ ਬੰਦਿਆਂ ਦੇ ਪਹਿਲਾਂ ਸਾਡੇ ਬੰਦੇ ਦਾ ਭਾਰ ਦੱਸਿਆ 64 ਕਿਲੋ 400 ਗ੍ਰਾਮ। ਚੱਲ ਉਹਨੇ ਰੋਟੀ ਖਾ ਲਈ, ਉਹ ਤੇ ਇਤਰਾਜ਼ ਲੱਗ ਗਿਆ। ਉਹ ਬੰਦੇ ਦਾ ਕੰਡੇ ਗਲਤ ਸੀਗਾ, ਉਦੋਂ ਬਾਅਦ ਉਹਦਾ ਭਾਰ 67.5 ਕਿਲੋ ਦੱਸਿਆ। ਇੰਨਾ ਭਾਰ ਕਿਵੇਂ ਵੱਧ ਜੂਗਾ? ਆਹ ਦੇਖ ਲਓ ਬਾਈ, ਉਹ ਬੰਦੇ ਦਾ ਭਾਰ। ਅਸੀਂ ਦੁਬਾਰੇ ਤੋਲਿਆ ਗਾ ਬਾਹਰਲੇ ਕੰਡੇ ਤੇ, 65 ਕਿਲੋ 800 ਗ੍ਰਾਮ ਭਾਰ ਆ। ਹੁਣ ਤੁਸੀਂ ਐਂ ਦੱਸ ਦਿਓ, ਰੋਟੀ ਖਾ ਕੇ ਕਿਲੋ ਭਾਰ, 700-800 ਗ੍ਰਾਮ ਭਾਰ ਨਹੀਂ ਵੱਧਦਾ?
1 ਕਿਲੋ ਦੀ ਛੋਟ ਸੀਗੀ ਯਾਰ।
ਉਹ ਤੇ ਕਿਲੋ ਦੀ ਛੋਟ ਸੀਗੀ, ਚੱਲ 66 ਹੋ ਜਾਂਦਾ ਤਾਂ ਵੀ ਅਸੀਂ ਜੇਤੂ ਸੀਗੇ।
ਤੇ ਵੀ ਉਹ ਸਾਰੇ ਮਾਝੇ ਵਾਲਿਆਂ ਦੀ ਕਰਦੇ।
ਰੋਟੀ ਖਾ ਕੇ 700-800 ਗ੍ਰਾਮ ਭਾਰ ਤਾਂ ਵੱਧ ਹੀ ਆ। ਉੱਥੇ ਦੇ ਸਿਆਣੇ ਮਿਆਣੇ ਬਈ ਬੰਦੇ ਸੀ ਕਮੇਟੀ ਵਾਲੇ, ਪੱਗਾਂ ਬੰਨ੍ਹੀਆਂ ਸੀ, ਦਾੜ੍ਹੇ ਰੱਖੇ ਸੀ, ਉਹਨਾਂ ਨੂੰ ਧੇਲੇ ਦੀ ਅਕਲ ਨਹੀਂ ਸੀ, ਬੋਲਣ ਦੀ ਵੀ ਅਕਲ ਨਹੀਂ ਸੀ। ਉਹ ਬੰਦੇ ਸਾਡੇ ਗਲ ਪੈ ਗਏ। ਬੰਦਿਆਂ ਨੂੰ ਬੋਲਣ ਦੀ ਤਾਂ ਅਕਲ ਹੋਵੇ, ਸਿਆਣੇ ਮਿਆਣੇ। ਅਸੀਂ ਗੁਰਦੁਆਰੇ ਚੜ੍ਹਨ ਨੂੰ ਤਿਆਰ ਸੀਗੇ, ਨਹੀਂ ਤੁਸੀਂ ਚੜ੍ਹੋ, ਤੁਸੀਂ ਨਹੀਂ ਮੋਹਰ ਲਾਈ, ਨਹੀਂ ਸਹੀ ਭਾਰ ਆਇਆ। ਉਹ ਬੰਦੇ ਸਾਡੀ ਗੱਲ ਵੀ ਨਹੀਂ ਸੁਣੀ। ਇੱਕ ਉੱਥੇ ਘਟੀਆ ਰੈਫਰੀ ਸੀਗਾ, ਸੜਿਆ ਹੋਇਆ। ਉਹ ਬੰਦੇ ਨੇ ਟੀਮ ਕਟਾਈ ਆ, ਆਪਦੇ ਏਰੀਏ ਦਾ ਪੱਖ ਕੀਤਾ। ਜੇ ਤੁਸੀਂ ਆਪਦੇ ਏਰੀਏ ਦਾ ਹੀ ਪੱਖ ਕਰਨਾ ਹੁੰਦਾ ਬਈ, ਪੋਸਟਰ ਤੇ ਸਿੱਧਾ ਲਿਖ ਦਿਆ ਕਰੋ, ਦੁਆਬੇ ਵਾਲੇ ਖੇਡਣਗੇ, ਮਾਲਵੇ ਵਾਲੇ ਨਾ ਆਉਣ। ਅਸੀਂ ਨਾ ਆਈਏ ਬਈ ਇੰਨਾ ਖਰਚਾ ਕਰਕੇ। ਅਸੀਂ ਖੇਡਣਾ ਹੈ, ਤੁਸੀਂ ਧੱਕਾ ਕਰੀ ਜਾਂਦੇ ਹੋ, ਤੁਸੀਂ ਗੱਲ ਤਾਂ ਸੁਣੋ ਬੰਦੇ ਦੀ।
ਫੈਸਲਾ ਡਿਸੀਜਨ ਤਾਂ ਬੰਦਾ
ਉਹ ਬੰਦੇ ਦੇ ਯਾਰ ਪੱਗਾਂ ਬੰਨ੍ਹੀਆਂ, ਐਡੇ ਐਡੇ ਦਾੜ੍ਹੇ ਰੱਖੇ, ਗਲ ਪੈ ਗਏ। ਇੱਕ ਉੱਥੇ ਐਨਕ ਵਾਲਾ ਸੀਗਾ, ਲਾਲ ਟੀ-ਸ਼ਰਟ ਵਾਲਾ, ਉਹ ਕਹਿੰਦਾ ਮੈਂ ਕਬੱਡੀ ਪਲੇਅਰ ਆ, ਉਹਨੂੰ ਧੇਲੇ ਦੀ ਅਕਲ ਨਹੀਂ। 500-700 ਗ੍ਰਾਮ ਭਾਰ ਤਾਂ ਵੱਧ ਹੀ ਰੋਟੀ ਖਾ ਕੇ, ਇੰਨੇ ਹੀ ਵਧਿਆ ਉਹਦਾ ਬਈ। ਉਹਨਾਂ ਦੇ ਕੰਡੇ ਤੇ 67.5 ਕਿਲੋ ਦੱਸੀ ਜਾਂਦਾ, ਬਾਹਰ ਕੰਡੇ ਤੇ ਦੱਸੀ ਜਾਂਦਾ 65.5 ਕਿਲੋ।
ਇੰਨਾ ਵੱਡਾ ਇੰਨਾ ਵੱਡਾ ਕੱਪ ਕਰਾ ਲਿਆ, ਐਡੀ ਕੁ ਪਲੇਟ ਰੱਖੀ।
ਕੰਡਾ ਗਲਤ ਆ ਬਈ ਉਹਨਾਂ ਦਾ। ਐਡੀ ਕੁ ਪਲੇਟ ਰੱਖੀ ਬੈਠੇ, ਉਹ ਤੇ ਕੀ ਭਾਰ ਸਹੀ ਆਊਗਾ? ਉਹ ਕਦੇ ਕਿੰਨਾ ਦੱਸ ਦਿਆ, ਕਦੇ ਕਿੰਨਾ ਦੱਸ ਦਿਆ। ਬਾਈ ਜੇ ਟੂਰਨਾਮੈਂਟ ਕਰਾਉਂਦਾ, ਸਿੱਧੀ ਨੀਤ ਨਾਲ ਨਹੀਂ ਲਿਖ ਦਿਆ ਕਰੋ, ਮਾਲਵੇ ਵਾਲੇ ਨਾ ਆਉਣ, ਦੁਆਬੇ ਵਾਲਿਆਂ ਨੂੰ।
ਇਹ ਸ਼ਕਰਪੁਰ ਵਾਲੇ ਹੁੰਦੇ।